ਗੁੱਡ ਮਾਰਨਿੰਗ ਜੀ, ਅੱਜ ਹੈ ਆਪਣਾ ਵੀਹ ਅਕਤੂਬਰ ਤੇ ਡੇਲੀ ਵਲੌਗ ਡੇ ਇਕਸਠ ਤੇ happy Diwali all of you. ਸਾਰੇ ਬਹੁਤ ਵਧੀਆ ਤਿਉਹਾਰ ਮਨਾਓ, ਪਰ ਬਚ ਕੇ, ਪਟਾਕਿਆਂ ਤੋਂ ਖੁਦ ਬਚ ਕੇ, ਆਪਦੇ ਬੱਚਿਆਂ ਨੂੰ ਬਚਾ ਕੇ, ਕਿਉਂਕਿ ਕਈ ਵਾਰ ਬੱਚੇ ਐਕਸਾਈਟਮੈਂਟ ਦੇ ਵਿੱਚ ਆਪਦੇ ਉੱਪਰ ਪਟਾਕੇ ਵਗੈਰਾ ਫੋੜ ਲੈਂਦੇ ਨੇ। ਰੱਬ ਇਸ ਦੁਰਘਟਨਾ ਤੋਂ ਸਭ ਨੂੰ ਬਚਾ ਕੇ ਹੀ ਰੱਖੇ। ਤਾਂ ਅਸੀਂ ਹੁਣ ਆਏ ਆ, ਤੁਸੀਂ ਪਿਛਲੀ ਫੋਟੋ ਦੇਖ ਕੇ ਬਸ ਸਮਝ ਗਏ ਹੋਵੋਗੇ ਕਿੱਥੇ, ਆਫਿਸ, ਕਿਉਂਕਿ ਅੱਜ ਆਪਾਂ ਆਫਿਸ ਦੀ ਸਫਾਈ ਕਰਨੀ ਆ। ਕੱਲ ਆਪਾਂ ਆਪਦੀ ਗੱਡੀਆਂ ਵਗੈਰਾ ਦੀ ਸਫਾਈ ਕਰ ਲਈ ਤੇ ਅੱਜ ਆਪਾਂ ਆਫਿਸ ਦੀ ਸਫਾਈ ਕਰਕੇ ਜਾਵਾਂਗੇ।
ਹਾਂ, ਤਾਂ ਫਾਈਨਲੀ ਅਸੀਂ ਸਫਾਈ ਕਰ ਲਈ ਹੈ ਤੇ ਅਸੀਂ ਹੁਣ ਜਾ ਰਹੇ ਹਾਂ। ਔਰ ਇੱਕ ਮੇਰੇ ਨਾਲ ਹੋਈ ਹੈ ਬੜੀ ਅਜੀਬ ਜੀ ਇਵੈਂਟ, ਹੁਣ ਮੈਂ ਉਹਨੂੰ ਅਜੀਬ ਹੀ ਕਹਿ ਸਕਦੀ ਹਾਂ। ਗਵਾਂਢੀ ਨੇ ਆ ਸਾਡੇ ਗਵਾਂਢੀ ਨੇ ਚੱਪਲ ਬੇਕ ਵਾਲੇ ਤੇ ਆਂਟੀ ਜੀ ਬੈਠੇ ਆ ਤੇ ਉਹ ਦੇਖੋ ਇੱਕ ਬੱਚਾ ਬੈਠਾ। ਤਾਂ ਇਵੈਂਟ ਕੀ ਹੋਇਆ ਕਿ ਉਹ ਬੱਚਾ ਆਇਆ ਮੰਗਣ ਨੂੰ, ਮੁੱਕ ਦੇ ਦੋ ਦੀਵਾਲੀ ਦਾ ਗਿਫਟ। ਮੈਂ ਕਿਹਾ ਕਿਹੜੀ ਕਲਾਸ 'ਚ ਪੜ੍ਹਦਾ? ਕਹਿੰਦਾ ਸੈਕਿੰਡ। ਮੈਂ ਕਿਹਾ ਕਿਹੜੇ ਸਕੂਲ 'ਚ? ਕਹਿੰਦਾ ਆ ਪ੍ਰੇਮ ਸਭਾ, ਹਿੰਦੀ 'ਚ ਬੋਲ ਰਿਹਾ ਸੀ। ਮੈਂ ਕਿਹਾ ਮੈਂ ਵੀ ਇਹੀ ਸਕੂਲ 'ਚ ਪੜ੍ਹੀ ਹਾਂ ਪਤਾ। ਮੈਂ ਕਿਹਾ ਫਿਰ ਤੂੰ ਮੰਗ ਕਿਉਂ ਰਿਹਾ ਅਗਰ ਤੂੰ ਪੜ੍ਹਦਾ? ਮੰਗਣ ਦੀ ਤਾਂ ਕੋਈ ਲੋੜ ਨਹੀਂ ਹੈ ਤੈਨੂੰ। ਮੈਂ ਕਿਹਾ ਮੈਂ ਵੀ ਇਸ ਸਕੂਲ 'ਚ ਪੜ੍ਹੀ ਹਾਂ। ਮੈਂ ਕਿਹਾ ਔਰ ਇਹ ਦੁਕਾਨ ਦੀ ਮਾਲਕਿਨ ਆ ਮੈਂ, ਆਹ ਬੱਚਾ ਹੈ, ਠੀਕ ਹੈ। ਮੈਂ ਕਿਹਾ ਮੰਗਣਾ ਨਹੀਂ ਹੈ। ਕਹਿੰਦਾ ਠੀਕ ਹੈ। ਉਹ ਚਲਾ ਗਿਆ। ਥੋੜੀ ਵਿਦਇਨ ਟੂ ਸੈਕਿੰਡਸ ਉਹਦੀ ਦਾਦੀ ਆ ਗਈ। ਉਹਦੀ ਦਾਦੀ ਆ ਕੇ ਕਹਿੰਦੇ बहुत गरीब हैं हम, हम राजस्थान में रहते हैं, वहीं से आए हैं। मैं कहा बेटा तो ये बोल रहा है कि मैं तो यहाँ ये स्कूल में पढ़ता हूँ। मैंने उसकी मैंने ਉਹਦੀ ਤਰਫ ਦੇਖਿਆ, ਉਹ ਉਹ ਨਾ ਥੋੜਾ ਹੋ ਗਿਆ, नहीं हम जैसलमेर से आए हैं। ਉਹ ਵੀ ਚੇਂਜ ਹੋ ਗਿਆ। ਮਤਲਬ ਪਹਿਲਾਂ ਉਹਨੇ ਸੱਚ ਬੋਲਿਆ, ਪਰ ਉਹਦੇ ਵੱਡੇ ਜਿਹੜੇ ਉਹਨੂੰ ਝੂਠ ਉਹਦੇ ਮੂਹਰੇ ਪ੍ਰਿਟੈਂਡ ਕਰ ਰਹੇ ਹੈ ਨਾ, ਪੋਰਟਰੇਟ ਕਰ ਰਹੇ ਹੈ ਝੂਠ ਨੂੰ, ਤਾਂ ਉਸਨੂੰ ਵੀ ਉਸਨੇ ਫੋਲੋ ਕਰਨਾ ਪੜੂਗਾ। ਬਹੁਤ ਜ਼ਿਆਦਾ ਗਲਤ ਐਗਜ਼ਾਮਪਲ ਸੈੱਟ ਕਰ ਰਹੇ ਹੈ। ਅਗਰ ਮੰਗ ਕੇ ਸਰਦਾ ਹੈ ਹਨਾ, ਤਾਂ ਜਾ ਕੇ ਉਹ ਇਹ ਚੀਜ਼ ਕਰ ਰਿਹਾ ਕਿ ਮੰਗ ਕੇ ਚੱਲੂਗਾ ਤਾਂ ਕੰਮ ਕਿਉਂ ਕਰੀਏ। ਬਟ ਫਿਰ ਵੀ ਉਹ ਮੁੰਡਾ ਹਾਲੇ ਕਿੰਨੀ ਯੰਗ ਏਜ 'ਚ ਹੈ, ਉਸਨੂੰ ਸੱਚਾਈ ਦਾ ਚੀਜ਼ ਸਿਖਾਓ ਕਿ ਸੱਚ ਬੋਲੋ, ਇਮਾਨਦਾਰ ਬਣੋ, ਪਰ ਉਹ ਕਿਆ ਪੋਰਟਰੇਟ ਕਰ ਰਹੇ ਹੈ? ਝੂਠ। ਮੈਨੂੰ ਬਹੁਤ ਬੁਰੀ ਲੱਗੀ ਇਹ ਚੀਜ਼। ਠੀਕ ਹੈ, ਪਰ ਫਿਰ ਉਹ ਬਾਰ-ਬਾਰ ਮੰਗ ਰਹੇ ਸੀ ਤਾਂ ਅਸੀਂ ਫਿਰ ਉਹਨਾਂ ਨੂੰ ਥੋੜੇ ਪੈਸੇ ਦਿੱਤੇ ਸੀਗੇ। ਠੀਕ ਹੈ, ਲੋ ਭਾਈ ਕਿਆ ਕਰ ਸਕਦੇ ਹਾਂ। ਮੈਂ ਕਿਹਾ ਪਰ ਮੰਗਣਾ ਨਹੀਂ ਹੈ, ਮੰਗ ਕੇ ਤੂੰ ਪੈਸਾ ਕਮਾ ਲੇਗਾ, ਖਾਣਾ ਕਮਾ ਲੇਗਾ, ਇੱਜ਼ਤ ਨਹੀਂ ਮਿਲੂਗੀ ਕਮਾ, ਉਹ ਤੈਨੂੰ ਕਮਾਣੀ ਪਊਗੀ, ਮੰਗ ਕੇ ਨਹੀਂ ਮਿਲੂਗੀ ਉਹ। ਮੈਂ ਕਹਿੰਦੀ ਹਾਂ ਦੇਖ ਕੇ ਬੈਠ ਗਿਆ, ਪਤਾ ਨਹੀਂ ਕਿਤਨਾ ਉਹਦੇ ਦਿਮਾਗ 'ਚ ਗਿਆ ਹੋਊਗਾ, ਕਿਤਨਾ ਨਹੀਂ ਗਿਆ ਹੋਊਗਾ, ਰੱਬ ਜਾਣਦਾ। ਬਟ I think ਤੁਸੀਂ ਵੀ ਸਾਰੇ ਇਸ ਗੱਲ ਨਾਲ ਫੋਲੋ ਕਰੋਗੇ ਕਿ ਤੁਸੀਂ ਪੈਸਾ ਕਮਾ ਲਓਗੇ, ਠੱਗੀ ਨਾਲ ਵੀ ਪੈਸਾ ਕਮਾ ਲਓਗੇ, ਪਰ ਇੱਜ਼ਤ ਨਹੀਂ ਮਿਲਦੀ, ਨਾ ਮਿਲੇ ਪਿਆਰ। ਆ ਗਏ ਹਾਂ ਮੇਰੇ ਪੇਕਿਆਂ ਦੀ ਗਲੀ, ਜਿਹੜੀ ਮੇਰੇ ਪਤੀ ਨੂੰ ਘੱਟ ਪਸੰਦ ਹੈ ਕਿਉਂਕਿ ਕਹਿੰਦੇ ਭੀੜੀ ਹੈ। ਦੇਖੋ ਭੀੜੀ ਹੈ
ਉਹ ਦੇਖੋ ਸਾਹਮਣੇ ਮੇਰੇ ਘਰ, ਸਹੁਰਿਆਂ ਦੇ ਘਰ ਦੇ ਬਾਹਰ ਹੀ ਲੱਗੀ ਆ ਪੌੜੀ।
ਕਿਉਂਕਿ ਉਹ ਪੇਂਟ ਦਾ ਕੰਮ ਚੱਲ ਰਿਹਾ ਹੈ। ਦੀਵਾਲੀ ਹੈ ਨਾ, ਦੀਵਾਲੀ ਦੇ ਵੇਲੇ ਅਸੀਂ
ਉੱਥੇ ਗੱਡੀ ਲੰਘਣੀ ਨਹੀਂ ਨਾ ਹੁਣ, ਆ ਨਹੀਂ ਵਧੀਆ ਲੱਗਦਾ ਹੁਣ ਗੱਡੀ ਲੰਘਣੀ ਬਸ
ਉਹ ਮੈਂ ਤੁਹਾਨੂੰ ਇੰਨੀ ਵੱਡੀ ਗੱਡੀ ਕਿੱਥੇ ਦੇ ਦਾਂ? ਚਾਰ ਹਾਈਵੇ ਵਾਲੀ, ਚਾਰ ਲੇਨ ਵਾਲੀ ਗੱਡੀ ਕਿੱਥੇ ਲਿਆਦਾ?
ਗਲੀ।
ਗਲੀ ਕਿੱਥੇ ਲਿਆਦਾ? ਸੀ ਗੱਡੀ ਵੀ ਲਿਆ ਦਾਂਗੇ।
ਦੇਖੋ ਡੁਗੇਸ਼ ਬਾਈ ਦਾ ਕਾਰਨਾਮਾ, ਇਹ ਡੁਗੇਸ਼ ਬਾਈ ਦਾ ਕਾਰਨਾਮਾ ਹੈ। ਅੰਡੇ ਦੀਆਂ ਟਰੇਆਂ ਇੰਨੀ ਮਹਿੰਗੀ ਗੱਡੀ ਦੇ ਛੱਤ ਦੇ ਉੱਤੇ ਰੱਖੀਆਂ ਹੋਈਆਂ। ਡੁਗੇਸ਼ ਬਾਈ ਐਵੇਂ ਨਾ ਕਰਿਆ ਕਰੋ, ਲੋਕਾਂ ਨੇ ਡਾਂਗਾ ਲਾਉਣੀਆਂ ਨੇ। ਆਪਾਂ ਚੱਲੇ ਮਹਿਕ ਨੂੰ ਦੀਵਾਲੀ ਦੇਣ।
ਸਾਡੇ ਪੰਜਾਬੀ ਫੈਮਲੀਆਂ ਜਾਂ ਸਿੱਖ ਫੈਮਲੀਆਂ ਦੇ ਵਿੱਚ ਇਹ ਹੁੰਦਾ ਸੀ ਉਹਦੀਆਂ ਭੈਣਾਂ ਨੂੰ diwali ਦੇ ਕੇ ਆਉਣੇ ਆ। ਬਾਕੀ ਤੁਹਾਡੇ ਵੀ ਸਾਰਿਆਂ ਦੇ ਹੋਊਗਾ। ਤਾਂ ਆਪਣੀ ਭੈਣ ਨੂੰ ਜੋ ਮੈਰਿਡ ਹੁੰਦੀਆਂ ਨੇਗੀਆਂ, ਉਹਨਾਂ ਨੂੰ diwali ਦੇ ਕੇ ਆਉਣੀ ਹੁੰਦੀ ਆ। ਤਾਂ ਆਪਾਂ ਚੱਲੇ ਆਂ diwali ਦੇਣ ਤੇ ਮੈਨੂੰ ਮੇਰੀ ਇਸ ਪੁਰਾਣੀ ਸਵਿਫਟ ਨਾਲ ਦੁਬਾਰੇ ਪਿਆਰ ਹੋਇਆ ਪਿਆ ਏ। ਹੁਣ ਮੈਂ ਸਾਰੇ ਕਿਤੇ ਇਹੀ ਲੈ ਕੇ ਜਾ ਰਿਹਾ। ਚਲੋ ਬਹਾਨੇ ਨਾਲ ਚੱਲ ਜੂਗੀ, ਤੇ ਚੱਲਦੀ ਨਹੀਂ ਹੈਗੀ। ਕੱਲ ਤਾਂ ਨੇ ਬੱਸ ਕਰਾਤੀ ਸੀ, ਪਰ ਹੁਣ ਇਹ ਪਹਿਲੀ ਸੈਲਫ ਸਟਾਰਟ ਹੈ, ਕੋਈ ਚਾਰਜ ਹੋ ਗਈ ਨਾ ਬੈਟਰੀ। ਤਾਂ ਮੈਂ ਮੰਮਾ ਹੁਣ ਬਿੰਨੀ ਵੀ ਕਹਿੰਦੀ ਮੈਂ ਵੀ ਜਾਊਂਗੀ, ਪਹਿਲਾਂ ਸੁੱਤੀ ਪਈ ਸੀ ਇਹ, ਹੁਣ ਉੱਠ ਗਈ। ਤੇ ਹੈਵਨ, ਹੈਵਨ ਕਿੱਥੇ ਜਾ ਰਹੇ ਆਪਾਂ?
ਇਹ ਮੈਕ ਬੂਆ ਕਹਿੰਦੇ।
ਇੱਕ ਬੂਆ। ਤਾਂ ਅਸੀਂ ਚੱਲ ਪਏ ਜੀ,
ਦੂਜੀ ਐਵਨੇ ਕੱਢ ਜਾ ਉਹੀ।
ਕਰੋ ਇੰਜੋਏ ਵਿਊ।
ਨਹੀਂ ਤੇ ਦੂਜੀ ਕਿੱਥੇ ਆ? ਆ ਹੋਰ ਕਿੱਥੇ ਨੇ?
ਜਵਾਕ ਪਟਾਕੇ ਚਲਾ ਰਹੇ ਨੇ।
ਹੈ ਜੋਤ ਕੋਲੇ ਆ।
ਠਾ ਠਾ। ਹੈਵਨ ਨੂੰ diwali ਦਾ ਗਿਫਟ ਲੈ ਕੇ ਦਿੱਤਾ। ਠਾ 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 ਕਰ ਰਹੇ ਹਨ ਇਹ। ਓ ਕੌੜੀਆਂ ਚਲਾ ਰਹੇ। ਮਿੱਤਰਾਂ ਨੂੰ ਸ਼ੌਂਕ ਕੌੜੀਆਂ ਚਲਾਉਣ ਦਾ, ਕੌੜੀਆਂ ਚਲਾਉਣ ਦਾ।
ਇਹ ਕਿੱਥੇ ਦੇਖਿਆ?
ਅਸੀਂ ਆ ਗਏ ਜੀ ਆਪਦੀ ਭੈਣ ਦੇ ਪਿੰਡ, ਹੁਣ ਜਾ ਰਹੇ ਹਾਂ ਘਰ ਵੱਲ ਨੂੰ।
ਅਸੀਂ ਖਾਦੇ ਆ ਮੈਂ ਤੇ ਮੈਂ ਕਨੇ ਜੋਗਿੰਦਰ ਭਾਜੀ ਲਿਆ ਕੇ ਦਿੰਦੇ ਹੁੰਦੇ।
ਦੇਖਦੇ ਹਾਂ, ਵੈਸੇ ਮੈਨੂੰ ਲੱਗਦਾ ਪ੍ਰਾਹੁਣਾ ਸਾਹਿਬ ਤੇ ਬਾਕੀ ਘਰ ਦੇ ਤਾਂ ਖੇਤ ਜਾਂ ਮੰਡੀ ਹੋਣਗੇ, ਭੈਣ ਤੇ ਮਾਸੀ ਜੀ ਘਰੇ ਹੋਣਗੇ। ਚਲੋ ਉਹਨਾਂ ਨੂੰ ਦੇ ਕੇ diwali ਮਿਲ ਕੇ ਫਿਰ ਆਪਾਂ ਆ ਜਾਂਗੇ ਵਾਪਸ। ਵੈਸੇ ਇਹ ਝੋਨੇ ਕਰਕੇ ਪਿੰਡਾਂ ਦੇ ਅੰਦਰ ਵਿੱਚੋਂ ਤਾਂ ਟਰੈਕਟਰ ਟਰਾਲੀ ਨੇ।
ਤੈਨੂੰ ਲਾਉਣਾ ਨਹੀਂ ਆਉਂਦਾ।
ਇਸ ਵਾਰ ਤਿਉਹਾਰ ਸਾਰੇ ਪਹਿਲਾਂ ਆ ਗਏ, ਨਾ ਜੇ ਝੋਨਾ ਵਿਕਿਆ ਚੱਜ ਨਾਲ, ਨਾ ਬਾਜ਼ਾਰ ਦੇ ਵਿੱਚ ਉਹੋ ਜਿਹੀ ਰੌਣਕ ਆਈ ਆ। ਸਾਰੇ ਆਹ ਕੰਮਾਂ 'ਚ ਬਿਜ਼ੀ ਨੇਗੇ। ਸਭ ਤੋਂ ਵੱਡਾ ਖਤਰਾ ਵਾ ਝੋਨਾ ਪੱਕਿਆ ਵੀ ਪਿਆ, ਕਈ ਵਾਰ ਕੋਈ ਪਟਾਕਾ ਕੋਈ ਕੁਛ ਡਿੱਗ ਗਿਆ ਆ ਕੇ ਕੰਨ ਖਰਾਬ ਕਰ ਦੂਗਾ। ਆਹ ਇਹਨਾਂ ਨੇ ਘਰੇ ਲਾਏ ਹੋਏ ਨੇਗੇ, ਆਹ ਦੇਖ ਲਓ। ਜਦੋਂ ਵੀ ਪਿੰਡ ਵਗੈਰਾ 'ਚ ਲੰਘੋ ਤਾਂ ਆਰਾਮ ਨਾਲ ਗੱਡੀ ਲੈ ਕੇ ਜਾਓ, ਕਿਉਂਕਿ ਟਰੈਕਟਰਾਂ ਦਾ ਵਗੈਰਾ ਦਾ ਕੁਛ ਨਹੀਂ ਪਤਾ ਕਿੱਥੋਂ ਨਿਕਲ ਆਉਣ, ਤਾਂ ਧਿਆਨ ਨਾਲ ਬਾਈ। ਤੇ ਅਸੀਂ ਆ ਗਏ ਜੀ ਆਪਦੀ ਭੈਣ ਕੇ ਘਰੇ। ਚਲੋ ਆਜੋ ਭੂਆ ਕੋਲ ਚੱਲੀਏ, ਭੂਆ ਕੋਲ ਚੱਲੀਏ, ਭੂਆ ਕੋਲ।
ਆ ਬੂਆ ਨੂੰ ਕਰ ਹਲੇ ਨਾ ਕਰੀ, ਬੂਆ ਦੇ ਕੋਲੇ ਕਰੀ ਜਗਾ, ਬੂਆ ਦੇ ਮੂੰਹ ਤੇ ਕਰਨਾ।
ਭੂਆ ਨੂੰ ਦਿਖਾ ਦੇ, ਭੂਆ ਨੂੰ ਦਿਖਾ ਦੇ ਕਿ ਭੂਆ ਦੇਖ ਮੈਂ ਕੀ ਲਿਆਇਆ। ਚਾਚਾ
ਬੂਆ ਦੇ ਮੂਹਰੇ ਮਾਰ।
ਏ, ਅਸੀਂ ਆ ਗਏ।
ਬੂਆ, ਬੂਆ ਜਲਦੀ ਆ। ਦੇਖ ਬੂਆ।
ਇਹ ਮੇਰੀ ਭੈਣ ਹੈ, ਇਹ ਦੋਨੇ ਮੇਰੇ ਭੈਣਾਂ ਨੇ।
ਚਲਾ ਗਿਆ।
ਸੁੱਤੀ ਪਈ ਸੀ।
ਮੈਂ ਵੀ ਸੁੱਤੀ ਪਈ ਸੀ।
ਓਹ ਬਸ ਇਹ ਜਾਂਦੇ ਨਾ ਮੈਨੂੰ ਬਹੁਤ ਨੀਂਦ ਆ ਰਹੀ ਹੈ, ਮੈਨੂੰ ਵੀ ਪਤਾ ਨਹੀਂ ਥਕਾਵਟ ਹੋ ਗਈ। ਤੇ ਕੱਲ ਗੱਡੀਆਂ ਧੋਤੀਆਂ ਸੀ ਨਾ, ਤੇ ਅੱਜ ਆਫਿਸ ਆ ਕਰਿਆ, ਨੀਂਦ ਆਉਣ ਲੱਗ ਗਈ। ਕੱਲ ਜਾਵਾਂਗੇ ਮ- ਮੱਥਾ ਟੇਕਣ।
ਓਏ ਬੂਆ ਦੂੰਗੀ।
ਇਹ ਕੀ ਆ? ਅਸੀਂ ਘਰੇ ਆ ਗਏ ਤੇ ਮੇਰੇ ਆਉਂਦੇ ਨੂੰ ਕ੍ਰਿਸ਼ਨਾ ਰੱਖੀ ਬੈਠਾ ਸੀਗਾ ਧਮਾਕੇਦਾਰ ਬੰਬ ਪਟਾਕੇ, ਤੇ ਲੈ ਕੇ ਵੀ ਕਿਹੜਾ ਆਇਆ ਇਹ?
ਯਾਰ
ਆਹ ਵੱਡਾ ਗੋਲਾ, ਵੱਡਾ ਗੋਲਾ ਲੈ ਕੇ ਆਇਆ।
ਇਹ ਬਰੂਦ ਹੈ, ਪੜਾਕਾ ਨਹੀਂ ਹੈਗਾ, ਬਰੂਦ ਹੈ ਇਹ। ਹਾਏ ਹਾਏ,
ਚਲੋ ਚਲੋ, ਆਪਣਾ ਛੋਟਾ ਕਾਕਾ ਤੇ ਦਾਦਾ ਦਾ ਫਿਰਦਾ, ਇਹਨੂੰ ਅੰਦਰ ਲੈ ਜਾਓ ਕੰਨ ਦੇ।
ਖਾਸਾ ਉੱਠ ਕਰੀਏ।
ਚੱਲ ਲਗਾ ਲਾ ਦੇ, ਚੱਲ ਲੱਗੀ ਨੀ ਆ ਜਾ ਓਏ, ਲੱਗੀ ਨੀ ਹੈਗੀ, ਲਾ ਤਾਂ ਸਹੀ ਇਹਨੂੰ।
ਫੇਰ ਤੁਸੀਂ ਐਵੇਂ ਨਾ ਬੋਲੀ ਜਾਓ।
ਓਏ
ਛੱਡ ਦਿਓ।
ਆ ਯਾਰ ਡਰਪੋਕ। ਹਾਂ ਲੱਗ
ਦੂਰ ਹੋ ਜਾਓ ਮਾੜਾ ਜਿਹਾ, ਜੋ ਕਿੱਥੇ ਬਰੂਦ ਆਪਣੇ ਤੇ ਆ ਜੇ।
ਵਾਹ, ਉਹਦੇ ਹੋਰ ਨਾ ਬਰੂਦ ਇਹ ਚੋਂ ਆਰਡੀਐਕਸ ਹੈ।
ਬੰਬ ਫਟਦਾ ਇਹ। ਓਏ
ਡੋਗੇਸ਼ ਭਾਈ ਆ ਗਏ, ਡੋਗੇਸ਼ ਭਾਈ।
ਓਹੋ, ਇਹਦੀ ਵੀਡੀਓ ਬਣਾ ਇਹ ਤਾਂ ਫਟਣ ਤੋਂ ਪਹਿਲਾਂ। ਓਏ ਇਹਦਾ ਫਟ ਗਿਆ,
ਇਹ ਲੈ ਬਈ,
ਫਟੂ ਇਹ।
ਦੇਖਦੇ ਹਾਂ ਕੈਸਾ ਫੀਲ ਕਰ ਰਹੇ ਕ੍ਰਿਸ਼ਨਾ ਜੀ।
ਇਹ ਤਾਂ ਵਧੀਆ, ਇਹ ਮੈਂ ਹੱਥ 'ਚ ਚੱਕ ਕੇ ਸਿੱਟਾਂ, ਮੈਂ ਬੜਾ ਮਜ਼ਾ ਆਊਗਾ।
ਆ ਹੱਥ ਨਾਲ ਹੀ ਲੈ ਜਾਓ
ਜੇਬ 'ਚ ਵੇਚ ਕਿੱਥੇ ਸਿੱਟਣ ਲੱਗੇ।
ਹੈ। ਹਾਂ ਠੀਕ ਹੀ ਆ, ਐਡਾ ਨਹੀਂ ਹੈਗਾ, ਠੀਕ ਆ।
ਵਾਹ ਤਾਂ ਠੀਕ ਆ, ਊਂ ਵੱਡਾ ਹੈ। ਹਾਂ,
ਸਾਨੂੰ ਪਟਾਕਿਆਂ ਤੇ ਪੈਸੇ ਲਾਉਣ ਦੀ ਲੋੜ ਨਹੀਂ ਪਈ, ਕਿਉਂਕਿ ਮੇਰੇ ਬਾਪੂ ਜੀ ਨੇ ਪਿਛਲੇ ਸਾਲ ਦਾ ਹੀ ਖਜ਼ਾਨਾ ਸਾਂਭ ਕੇ ਰੱਖਿਆ ਹੋਇਆ। ਹੁਣੇ ਦੇਖਦੇ ਆ ਖਜ਼ਾਨਾ ਸਰਦਾਰ ਬਲਜਿੰਦਰ ਸਿੰਘ ਜੀ ਦਾ ਸਾਂਭਿਆ ਹੋਇਆ ਕਿ ਚੱਲਦਾ ਜਾਂ ਨਹੀਂ।
ਤੇ ਸਲਾਬ ਮਾਰੇ ਹੁਣ।
ਇਹ ਸਲਾਬ ਗਏ ਹੁਣ ਕਿਤੇ, ਅਸੀਂ ਸਲਾਬ ਦੇ ਤਾਂ ਨਹੀਂ, ਇਹ ਬੰਦ ਹੀ ਨੇ ਡੱਬੀਆਂ। ਇਹਦਾ ਡੈਡੀ ਆਪਾਂ ਅ- ਕਿਵੇਂ ਇਸ ਸਾਲ ਖਰੀਦ ਕੇ ਲਿਆਇਆ ਕਰਾਂਗੇ, ਸਟੋਰ ਕਰ ਲਿਆ ਕਰਾਂਗੇ, ਅਗਲੀ ਵਾਰ ਨੂੰ ਵੇਚ ਦਿਆ ਕਰਾਂਗੇ ਵੱਧ।
ਐਂ ਕਰ ਐਂ ਕਰਕੇ ਸਟੋਰ ਕਰੀਏ।
ਉਹ ਦੇਖ ਸਾਰੇ ਬ- ਬੰਬ ਹੀ ਪਏ ਨੇ, ਬੁਲਟ
ਇਹਦੇ ਤਾਂ ਕਾਹਨੂੰ ਰੱਖਣਾ, ਚਲੋ ਇੱਥੇ ਹੀ ਰੱਖ ਦਿੰਦੇ ਹਾਂ, ਚੱਲ ਖਰੀਦ ਲਈ।
ਚੱਕ ਆ ਚੱਕ ਲਾ, ਆ ਚੱਕ ਲਾ, ਆ ਹੈਵਨ ਚੱਕ ਲਓ। ਨਹੀਂ ਤਾਂ
ਬਾਪੂ ਜੀ ਲਿਫਾਫੇ 'ਚ ਪਾ ਕੇ ਰੱਖੋ ਨਾ, ਐ ਨਾ ਰੱਖੋ ਇੱਥੇ।
ਨਹੀਂ ਉਹਦਾ ਇਹ ਦੇਖ ਰਿਹਾ ਬਹੁਤ, ਦੇਖ ਲਾ ਉਹ ਚ ਕੀ ਆ।
ਇਹ ਤਾਂ ਵਾਪਸ ਹੀ ਰੱਖਾਂਗੇ ਇਹ 'ਚ।
ਪੰਜ ਸੌ ਰੁਪਇਆ ਕ੍ਰਿਸ਼ਨਾ ਕੋਲ ਹੈਗਾ, ਬਾਕੀ ਉਹ ਉਹ ਲਿਆਉਣੇ।
ਉਹ ਤਾਂ ਬਚਤ ਹੈ।
ਬਚਤ ਕਰ ਦਿਓ।
ਆ ਗਈ ਪਿਆ
ਅਨਾਰ ਪਏ ਨੇ, ਵਾਹ। ਇਹ ਸਾਰੇ ਇੰਨੇ ਕਿੱਥੋਂ ਲਿਆਤੇ ਹੋਏ ਨੇ?
ਪਿਛਲੇ ਸਾਲ ਵੀਰੇ ਬਸ ਚਲਾਈ ਨਹੀਂ ਨਹੀਂ ਵੀਰੇ। ਇਹ ਤਾਂ ਹੋਰ ਤਾਂ ਕੁਛ ਹੈ ਨਹੀਂ, ਇਹ ਤਾਂ ਕੁਆੜੀ ਆ। ਆਹ ਚਰਖੜੀਆਂ ਪਈਆਂ
ਚਰਖੜੀ ਨੂੰ ਇੱਕ ਜਗ੍ਹਾ ਇਕੱਠੇ ਕਰਦੇ ਤਾਂ ਜੀ।
ਬਣਾ ਕੇ ਪੀਵਾਂਗੇ ਉਹਦੇ ਫਿਰ।
ਵੱਡੇ ਬੰਬ ਆ, ਸਾਰੇ ਵੱਡੇ ਬੰਬ ਹੀ ਨੇ। ਇਹਦੇ ਚ ਵੀ ਨੇ ਚਰਖੜੀਆਂ, ਮਜ਼ਾ ਆਏਗਾ।
ਉਹ ਯਾਰ ਵੱਡਾ ਬੰਬ ਨਹੀਂ ਹੈਗਾ ਹਜੇ ਵੱਡਾ।
ਕਿਹੜਾ ਵੱਡਾ?
ਐ ਕੰਨ ਜਾ ਉਹ ਕਰਦੇ ਥੋੜਾ ਫਾੜ ਦੇ।
ਹੂੰ, ਬਸ ਬਹੁਤ। ਉਹ ਆ ਗਿਆ ਹੈਵਨ, ਆ ਗਿਆ।
ਪੋਲਿਊਸ਼ਨ ਵੀ ਕਰੇ ਨਾਲੇ ਪੂਰਾ ਵਧੀਆ এনवायरमेंट ਦਾ।
ਹੂੰ,
ਧੂਆਂ ਧੂਆਂ ਕਰਦੇ ਬਿਲਕੁਲ।
ਇਹਨੂੰ ਵਿੱਚ ਰੱਖ ਦੇ ਹੈਵਨ। ਉਹ ਆ ਗਏ। Welcome ਪਾਪਾ। ਆਏ ਹੈਵਨ, ਨਾਨੂ ਅੱਜ ਕੱਢ ਮੂੰਹ ਚੋਂ ਸਾਡੇ ਨਾਨੂ। ਨਾਨੂ ਨੂੰ ਮਿਲ, ਜੱਫੀ ਪਾ ਕੇ ਮਿਲ। ਸ਼ਰਾਰਤੀ ਐ। ਨਾਨੀ ਨੂੰ ਪਾਰੀ ਕਰ ਦੇ। ਨਾਨੂ ਕਹਿੰਦੇ ਫਿਰ ਠੀਕ ਆ, ਕੱਟਿਆ ਦੇਣਾ।
ਪਿੱਛੇ ਪਿੱਛੇ ਜੈ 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 ਨਾ ਕਰ ਬਈ।
ਮੇਰੇ ਨੂੰ ਫੜ।
ਓਏ
ਹੁਣ ਕ੍ਰਿਸ਼ਨਾ ਕੀ ਕਰ ਰਿਹਾ? ਹੁਣ ਕੀ ਕਰ ਰਿਹਾ ਤੂੰ?
ਇਹ ਚ ਪਾ ਕੇ ਚਲਾ ਕੇ ਦੇਖ ਲਾਂਗੇ।
ਇਹ ਚ ਪਾ ਕੇ ਬੁਲਟ ਬੰਬ, ਬੁਲਟ ਬੰਬ ਚਲਾਓਗੇ?
ਪਰ ਇਹਦੇ ਲਈ ਤੇਜ਼ ਹੋਣਾ ਪਊ ਕਿਉਂਕਿ ਇਹਨੂੰ ਇਹਦੇ ਵਿੱਚ ਤਾਂ ਸਿੱਟ ਨਹੀਂ ਸਕਦੇ।
ਅਰੇ ਛਿੱਲਣਾ ਜੀ ਉਹ।
ਬਸ
ਅਰੇ ਉਹਨੂੰ ਉਹ ਛਿੱਲਣਾ ਛੋਟੀ ਜੀ।
ਉਹ ਬਹੁਤ ਟਾਈਮ ਲਾ ਰਹੀ ਹੈ, ਛਿੱਲੀ ਨਹੀਂ ਆ ਰਹੀ ਉਹ।
ਆ ਆ ਫੜ ਯਾਰ, ਕੀ ਕਰੇਗਾ ਤੂੰ?
ਚੱਲ ਫੜ।
ਵੈਸੇ ਟਾਈਮ ਲਾਉਂਦਾ ਵਾ ਇਹ, ਅਨਾਰ ਵਾਂਗੂ ਚੱਲੂਗਾ। ਲੈ, ਅਜੇ ਕੁਛ ਵੀ ਨਹੀਂ ਚੱਲਿਆ ਹੋ। ਲੈ ਓ ਯਾਰ, ਕੀ ਆ ਯਾਰ ਕ੍ਰਿਸ਼ਨਾ, ਤੈਨੂੰ ਨਹੀਂ ਪਟਾਕੇ ਚਲਾਉਣੇ ਦੇ ਨਾ, ਤੂੰ ਤਾਂ ਫੇਲ ਐ ਇਸ ਕੰਮ 'ਚ। ਚੱਕ ਕਰੂ ਭਲਾ, ਅੱਗ ਦਾ ਲਾ ਉਹਦੇ ਉੱਤੇ, ਅਨਾਰ ਵਾਂਗੂ ਚੱਲੂਗਾ ਉਹ। ਨਹੀਂ ਅਜੇ।
ਉਹ ਚੰਗਾਰੀਆਂ ਜੀ ਦਿਖ ਰਹੀਆਂ ਨੇ ਮੈਨੂੰ।
ਉਹ ਯਾਰ ਅਜੇ ਲੱਗ ਹੂੰ। ਉਹ ਯਾਰ ਪਰੇ ਹੋ ਯਾਰ।
ਓਏ ਹਾਂ ਤੁਸੀਂ
ਭੱਜ ਲਈ।
ਉਹ ਤਾਂ ਰੱਖ ਦੇ ਇਹਦੇ ਉੱਪਰ। ਓ ਯਾਰ, ਓ ਯਾਰ,
ਮੈਂ ਤਾਂ ਚਲਾ ਕੇ ਆਇਆ ਵਾਂ। ਹੂੰ।
ਹੈ ਤੂੰ ਯੇ ਯੇ ਹਾਂ ਮੇਰਾ ਬਾਬਾ ਦੇਖਿਓ ਕਿਵੇਂ ਚਿਪਣਿਆ ਮੈਨੂੰ।
ਅਬ ਦੇਖੋ क्या करता है।
ਸਾਡੇ ਸਾਹਮਣੇ ਤੋਂ ਹਟੋ।
ਚਲੋ
ਬਿਲਕੁਲ ਕਿਸੇ ਤੇ ਵੱਜਿਆ, ਇਹਦੇ ਕੰਨ ਦੀ ਜੜ ਤੇ ਥੱਪੜ ਮਾਰੋ ਪਹਿਲਾਂ।
ਚੱਲਦੇ ਨੂੰ ਲੱਗਦੇ ਨੇ।
ਗੰਦੀਆਂ ਸ਼ਰਾਰਤਾਂ ਕਰਦਾ।
ਗੰਦਾ ਗੰਦਾ ਅੱਛਾ ਵੇ ਤੂੰ
ਉਹ ਯਾਰ ਅੱਗ ਤਾਂ ਲੱਗੀ ਸੀ ਹੁਣ,
ਤੂੰ ਉਹ ਪਾਈਪ 'ਚ ਕਿਉਂ ਕਰਕੇ ਆਇਆ?
ਚੱਲ ਲਗਾ ਅੱਗ। ਠਾ ਲਾ ਤਾਂ ਦੇ ਅੱਗ।
ਉਹ ਲੱਗ ਤਾਂ ਗਈ।
ब्लॉक है पटाखा diwali
ਜਾ ਓਏ ਤੂੰ ਤਾਂ ਬਸ ਰਹਿਣ ਦੇ। ਲੈ
भैया लगी।
ਠਾ
देखो गाइस, वो खुशी
ਲੈ ਆ ਜਾ ਓਏ ਤੇ।
ਮੇਰੇ ਵਰਗੀ ਪੜਾਕਾ ਏ।
ਓਹੋ, ਐਸੇ ਬੰਬ ਨੂੰ ਕਹਿੰਦੇ ਨੇ ਫੁੱਸੀ ਬੰਬ।
खुशी
ਇਹ ਕਈ ਬੰਦਿਆਂ ਵਾਂਗੂ ਫੁੱਸੀ ਨਿਕਲੇ ਹੁੰਦੇ ਨੇ।
ਰੋਕ ਲੋ
ਓਏ ਉਹ ਲੈ ਕੇ ਆਨੇ ਆ, ਚਲੋ ਮੇਰੇ ਨਾਲ ਹੁਣ।
ਕੀ
ਆ ਗਈ ਮੈਂ ਵਿਦ ਕਾਟਨ ਸੂਟ।
ਉਹ ਉਹ ਚਲਾਉਣਾ, ਉਹ ਉਹ ਮੈਂ ਚਲਾਉਣਾ ਉਹ।
ਉਹ ਕਰੇਗਾ ਤੂੰ?
ਚੋਪੜਾ ਚੋਪੜਾ
ਹਾਂ
ਇਹ ਤਾਂ ਇਹ
ਆ ਖਾਣੇ ਦੋ ਸ਼ਰਤੇ ਕਬਾੜੀਆਂ ਨੂੰ ਵੇਚਤੇ ਇਸੀ
ਓ ਯਾਰ
ਕਿੱਥੋਂ ਮਿਲਦੇ ਆ ਉਹ?
ਆ ਮੋੜ ਤੇ ਹੀ ਆ।
ਆ ਦੇਖੋ
ਤੇ ਜੀ ਸਾਡੀ ਵਾਨਰ ਸੇਨਾ ਪਟਾਕੇ ਲੈਣ। ਆਰਾਮ ਨਾਲ ਚਲਾਈ। ਚਲੋ ਜੀ, ਇਹਨੂੰ ਕੱਸ ਕੇ ਪਕੜਿਓ।
ਪਟਾਕੇ ਦਾ ਲੈ ਲੈ, ਇਹਦੀ ਮਸ਼ੀਨ ਜੀ ਲੈਣ ਜਾਂਦੇ ਆ।
ਮੈਨੂੰ ਲੱਗਦਾ ਇਹਨਾਂ ਦਾ ਪੈਟਰੋਲ ਮੁੱਕ ਗਿਆ।
ਤੇ ਅਸੀਂ ਤਾਜ਼ੇ ਤਾਜ਼ੇ ਪੰਜ ਸੌ ਰੁਪਏ ਫੂਕ ਕੇ ਆਏ ਆ ਇਸ ਅਸਤਰ ਅਸਤਰ ਦੇ ਉੱਤੇ। ਜੇ ਇਸ ਅਸਤਰ ਨੇ ਕੰਮ ਨਾ ਕੀਤਾ, ਸਾਢੇ ਪੰਜ ਸੌ ਰੁਪਏ ਖਰਾਬ ਹੋ ਗਏ, ਤਾਂ ਦੁੱਖ ਬਹੁਤ ਆਉਣਾ। ਹੋਊਗਾ ਦੁੱਖ? ਚੱਲ, ਇਹ ਕਿਹੜਾ ਆਪਣੀ ਹੈ।
ਨਾ ਨਾ, ਆਪਣੀ।
ਤਾਂ ਇਹ ਤਿਆਰ ਕਰ ਰਿਹਾ ਨੂੰ ਹੁਣ ਕੁਛ ਨੂੰ।
ਤੁਸੀਂ ਆਤਿਸ਼ਬਾਜ਼ੀ।
ਫਸਟ
ਭਾਈ
ਬਾਹਰੇ ਚਲਾਇਓ।
ਐਕਸਪੈਰੀਮੈਂਟ ਹੋਣ ਲੱਗਿਆ ਇਹ।
ਓਏ ਅਰੇ ਆ ਯਾਰ,
ਐ ਨਹੀਂ, ਦੱਬ ਕੇ ਸਿੱਟ ਦੋ।
ਚੱਲ ਗਿਆ ਬਈ, ਹੇ ਹੈਵਨ ਚੱਲ ਗਿਆ। ਕਲੈਪਿੰਗ। ਹੈਵਨ ਡਰਿਆ ਨਹੀਂ।
ਫੁੱਲ ਭਰਤੀ ਨਾ।
ਅਸੀਂ ਫੁੱਲ ਭਰਤੀ ਸੀ।
ਆਇਆ ਪਤਿਆ।
ਖੜ ਜਾ ਇੱਕ ਮਿੰਟ।
ਕੁੜੀ।
ਓਏ ਰਾਜਾ ਤੋਕੜੇ ਤੇ ਕਿਉਂ ਡਰਦਾ?
ਓਏ, ਆ ਕੀ ਪਈ ਜੰਨਾ?
ਮੰਮੀ ਮੈਂ
ਲੈ।
ਲੈ ਮੈਂ ਖੜਤਾ
ਓਏ, ਇਹ ਨਹੀਂ ਚਿੰਗ ਉਹ ਕਰਦਾ, ਬਸ ਵੀਰੇ।
ਅਰੇ ਉੱਤੇ ਛੱਟਣ ਵਾਲਾ ਨਹੀਂ ਹੈਗਾ ਖੜਤਾ।
ਅੰਦਰ ਤਾਂ ਗਿਆ ਨਹੀਂ ਉਹ।
ਨਾ, ਅੰਦਰ ਰਹਿਣ ਤਾਂ ਕੋਈ ਨਹੀਂ, ਇਹ ਤਾਂ ਪਿੱਛੋਂ ਬੇਸ ਮਾਰੂਗਾ ਨਾ।
ਉਧਰ ਜਾ, ਅੱਗੇ ਨੂੰ ਜਾ, ਦੱਬ ਕੇ।
Let's go.
ਗਾਇਸ,
ਹੂੰ, ਜਾ ਆ ਜਾ, ਅੱਗ ਨਿਕਲੀ।
ਚੱਕੋ, ਅੱਗ ਛੱਡਤੀ ਤੂੰ। ਮੈਂ ਵੀਰੇ ਦਾ ਪੈਸੇ ਲਾ
ਇਹਦਾ ਬਸ।
ਇਹਨੂੰ ਨਾ ਪੂਰਾ ਖਿੱਚ ਲਓ ਜੰਜੀਰ, ਜਦ ਤੱਕ ਖਿੱਚ ਨਹੀਂ ਪੈਂਦਾ ਜੰਜੀਰ ਚ।
ਉਹ ਕਿਹੜਾ ਪਲਾਸਟਿਕ ਆ। ਚੱਲ।
ਹਾਂ।
ਖਿੱਚ ਲਓ ਪਹਿਲਾਂ ਪੂਰਾ। ਆਈ।
ਅੱਗ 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 ਅੱਗ।
ਬਸ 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 ਬਸ।
ਵੀ ਲਾਈਏ ਬੁਲਟ ਬੰਬ ਨੂੰ ਅੱਗ। ਲੱਗ ਜਾ, ਲੱਗ ਜਾ, ਲੱਗ ਜਾ। ਏ ਮੱਝੇ ਇਹ ਮੱਝੇ। ਹਾਂ, ਇਹ ਹੈ ਛੋਟੇ ਹੁੰਦਿਆਂ ਦੇ ਆਪਣੇ ਉਹ ਹੁੰਦੇ ਸੀਗੇ ਇੱਕ ਤਰ੍ਹਾਂ ਦੇ ਕਿ ਪਾਪਾ ਪਾਪਾ ਲਿਆ ਕੇ ਦੋ ਸਾਨੂੰ ਪਟਾਕੇ ਚਲਾਉਣੇ ਆ। ਹੁਣ ਵੱਡੇ ਹੋ ਗਏ, ਹੁਣ ਪਏ ਨੇ ਪਟਾਕੇ, ਦੇਖੀ ਜਾਂਦੇ ਆ ਕਿ ਕਦੋਂ ਖਤਮ ਹੋਊਗਾ। ਆਪਾਂ ਇਹਨੂੰ ਅੱਗ ਲਾ ਲਈਏ।
ਮੈਂ ਅਨਾਰ ਜਲਾने लगे
ਓਏ ਗੱਡੀ ਆ ਉਰੇ। ਵੈਸੇ ਅੱਜ ਮਜ਼ਾ ਆ ਗਿਆ। ਕਾਰਨ ਕੀ ਆ? ਅੱਜ ਇੱਕ ਤਾਂ ਸਾੜੀ।
लगी।
Happy diwali, happy diwali ਜੀ ਸਾਰਿਆਂ ਨੂੰ, happy diwali.
ਓਏ ਕਰੰਟ
ਚੱਲਿਆ ਤਾਂ ਜਾਂਦਾ ਇਹਨਾਂ ਤੋਂ।
ਕਿਤਾ ਇਹਨਾਂ ਆ ਤੁਸੀਂ।
ਕੱਲਾ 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 ਚੱਲੂਗਾ।
ਖੜ ਜਾ, ਹਜੇ ਨਾ ਲਾ ਪੜਾਕਾ,
ਇਹ ਚੱਲ ਪਏ ਪਹਿਲਾਂ
ਖੜ ਜਾ, ਹਜੇ ਨਾ ਲਾ।
ਤਾਂ ਜੀ ਆਪਣੀਆਂ ਵੀ ਲਾਈਟਾਂ ਲੱਗ ਗਈਆਂ, ਪਟਾਕੇ ਵੀ ਲਾ ਲਏ। ਤੇ ਸਾਡੇ ਇਹ ਇੰਜੀਨੀਅਰ ਸਾਡੇ ਲਾਇਆ ਬਿੰਨੀ ਨੇ, ਇਹ ਬਿੰਨੀ ਇੰਜੀਨੀਅਰ ਨੇ ਲਾਈਆਂ ਨੇਗੀਆਂ ਲਾਈਟਾਂ।
ਇਹ ਮੈਂ ਲਾਈਆਂ ਮੈਂ।
ਚਲੋ ਸ਼ਗਨ ਹੋ ਗਿਆ ਤੇ ਵਿਚਾਰੇ। ਪਰ ਇਸ ਇੰਜੀਨੀਅਰ ਤੇ ਐ ਹੁੰਦਾ ਨਾ ਕਿ ਇੰਜੀਨੀਅਰ ਨੂੰ ਦੇ ਉੱਪਰ ਗੁਰੂ ਹੁੰਦਾ ਹੁੰਦਾ। ਇਸ ਤੋਂ ਆ ਪਿਛਲਾ ਨਹੀਂ ਚੱਲ ਰਿਹਾ ਸੀਗਾ, ਆਹ ਵਾਲਾ ਸਿਸਟਮ ਤੇ ਉਹ ਨਿਚਲਾ, ਤਾਂ ਫਿਰ ਉਹ ਗੁਰੂ ਬਲਰਾਜ ਸਿੰਘ ਆਏ ਨੇਗੇ।
ਚੱਲ ਚੱਲ,
ਹਾਂ, ਮ- ਓਏ ਮੰਨਿਆ ਕਰ, ਡੁੱਡੀ ਆਈ ਆ ਮਾਸਟਰ ਇੰਜੀਨੀਅਰ। ਤੇ ਅਸੀਂ ਲਾ ਕੇ ਫਿਰ ਲਾਤਾ। ਦੇਖੋ ਵੱਡੇ ਵੱਡੇ ਬੰਬ ਚੱਲ ਰਹੇ ਨੇ। ਅਸੀਂ ਵੱਡੇ ਵੱਡੇ ਅਸੀਂ ਵੱਡੇ ਵੱਡੇ ਪਟਾਕੇ ਨਹੀਂ ਚਲਾਏ, ਅਸੀਂ ਠੀਕ ਠੀਕ ਹੀ ਚਲਾਏ ਨੇਗੇ ਕਿ ਓਕੇ ਬਸ।
ਇੱਧਰ ਲਾਉਣੀਆਂ ਨੇ, ਇੱਧਰ ਲਾਉਣੀਆਂ।
ਇਹ ਇੱਧਰ ਹੀ ਲੱਗੇ ਹੈ। ਮਜ਼ਾ ਆ ਗਿਆ ਯਾਰ, ਪਰ ਮਜ਼ਾ ਆ ਗਿਆ। ਹੁਣ ਕੱਲ੍ਹ ਨੂੰ ਜਾਵਾਂਗੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ, ਉੱਥੇ ਮਨਾਵਾਂਗੇ ਜਾ ਕੇ ਦੀਵਾਲੀ।
ਸੋਹਣੀਆਂ ਲੜੀਆਂ ਤਾਂ ਆ ਪਈਆਂ, ਇਹ ਦੇਖਦੇ ਆਂ ਕਿੱਥੇ।
ਐਕਸਪੀਰੀਅੰਸ ਹੁੰਦਾ ਹੈ, ਮੈਨੂੰ ਕਿਹੜਾ ਰਿਗਰੈਟ ਹੈ।
ਤਾਂ ਜੀ ਹੁਣ ਕ੍ਰਿਸ਼ਨਾ ਨਾ ਆਪਦਾ ਕਰਾ ਕੇ ਨੁਕਸਾਨ ਪੰਜ ਸੌ ਰੁਪਏ ਵਾਲਾ, ਹੁਣ ਇਹ ਦਿਲ ਨੂੰ ਦਰਵਾਸੇ ਦੇ ਰਿਹਾ, ਇੰਨੇ ਪਟਾਕੇ ਆ ਜਾਂਦੇ, ਇੰਨਾ ਕੁਛ ਆ ਜਾਂਦਾ।
ਨੁਕਸਾਨ ਨਹੀਂ ਕਰਾਇਆ ਮੈਨੂੰ ਤਾਂ ਦਰਸ ਕੁਛ ਨਹੀਂ ਹੁੰਦਾ।
ਚੱਲ ਕੋਈ ਨਾ, ਜੋ ਹੁਣ ਮੈਂ ਰੋਕਿਆ ਸੀ ਬਹੁਤ ਕਿ ਰਹਿਣ ਦੇ, ਕੋਈ ਫਾਇਦਾ ਨਹੀਂ ਹੈਗਾ ਉਸ 'ਚ। ਤੇ ਹੁਣ ਅਸੀਂ ਇਹਨੂੰ ਛੱਡ ਕੇ ਆ ਰਹੇ ਹਾਂ ਵਾਪਸ ਘਰੇ, ਤੇ ਉੱਥੇ ਮੰਮੀ ਹੁਣਾਂ ਨੇ ਪੂਜਾ ਵੀ ਕਰਨੀ ਆ, ਤਾਂ ਆਪਾਂ ਵੀ ਪੂਜਾ 'ਚ ਭਾਗ ਲੈ ਲਾਂਗੇ।
ਲੈ ਇਹ ਕਿੱਧਰ ਆ? ਨਹੀਂ ਤੂੰ ਇੱਧਰ ਆ ਜਾਣਾ। ਚੱਲ ਆ ਜਾ।
ਤੇ ਫਿਰ ਕੱਲ੍ਹ ਨੂੰ ਆਪਾਂ ਕੱਲ੍ਹ ਨੂੰ ਜਾਣਾ ਵਾ। ਤੂੰ ਜਾਏਂਗਾ ਕੱਲ੍ਹ ਨੂੰ ਫੰਨਾ?
ਹੈਲੋ।
ਕੱਲ ਤਾਂ ਦੇਖਦਾ।
ਮਾਮਾ ਪੈਨ।
ਤੇ ਇਹ ਦੇਖਦਾ, ਪਰ ਆਪਾਂ ਜਾਵਾਂਗੇ।
ਆਪਾਂ ਦੇਖਾਂਗੇ।
ਜੇ ਮੇਰਾ ਜੀ ਕਰੇ। ਕੱਲ ਕਿੰਨੇ ਵਜੇ ਜਾਓਗੇ ਤੁਸੀਂ?
ਸ਼ਾਮ ਨੂੰ ਪੰਜ ਵਜੇ ਜਾਵਾਂਗੇ।
ਅੱਛਾ,
ਕਿਉਂ ਪੰਜ ਵਜੇ ਕੀ ਹੋ ਗਿਆ ਤੁਹਾਨੂੰ?
ਮੈਨੂੰ ਮੰਮੀ ਜੀ ਨੇ ਕਿਹਾ ਸੀਗਾ। I don't know.
ਲੈ, ਪੰਜ ਵਜੇ ਸਫ਼ਰ ਹੈ ਉਹ, Amritsar ਜਾਣਾ, ਧਨੌਲੇ ਨਹੀਂ ਜਾਣਾ ਆਪਾਂ ਨੇ।
Hello, happy Diwali everyone. ਨਹੀਂ ਤਾਂ ਲੱਤਾਂ ਦੁਖ ਰਹੀਆਂ ਨੇ ਖੜੀ ਖੜੀ।
ਚਾਹ ਪਾਣੀ ਪੀਣਾ।
ਪੰਜ ਵਜੇ ਤੁਰ ਕੇ ਜਦੋਂ ਤੱਕ ਦਸ ਵਜੇ ਹੋ ਜਾਣਗੇ ਤੱਕ ਪਹੁੰਚੋਗੇ।
ਯਾਰ, ਇਹ ਜਿਹੜੀ ਡੈਕੋਰੇਸ਼ਨ ਵਾਲੇ ਨੇ ਨਾ, ਉਹ ਬੜੇ ਲੁਟੇਰੇ ਨੇ।
ਅੱਛਾ, ਲੁਟੇਰੇ ਤਾਂ ਉਹ ਸੀਗੇ ਜਿਨ੍ਹਾਂ ਨੇ ਤੋਪ ਵੇਚੀ ਮੈਨੂੰ।
ਤੇਰੇ ਨਾਲ ਤਾਂ ਸਹੀ ਹੋਇਆ।
ਨਾ ਵਧੀਆ ਆਈ ਮੈਨੂੰ।
ਮੈਂ ਤਾਂ ਉੱਧਰ ਸੋ ਹੀ ਗਿਆ ਸੀਗਾ ਤੇ ਹੁਣ ਇੱਧਰ ਆਇਆ ਤਾਂ ਹੁਣ ਸੌਣ ਲੱਗਿਆ ਉਰੇ ਆ ਕੇ। ਤਾਂ ਸਭ ਨੂੰ ਹੈਪੀ ਦੀਵਾਲੀ, ਗੁੱਡ ਨਾਈਟ। ਅਗਰ ਅੱਜ ਦਾ ਬਲੌਗ ਪਸੰਦ ਆਇਆ ਤਾਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਕੱਲ੍ਹ ਨੂੰ, ਬਾਏ।